ਰੋਣਾ ਉਮਰਾਂ ਦਾ ਪੈ ਜਾਂਦਾ ਉਦੋਂ ਮਾਪਿਆਂ ਨੂੰ, ਧੀ ਜਦੋਂ ਉਦਲੇ ਘਰ ਚੋਂ ਹੋ ਕੇ ਆਪ ਮੁਹਾਰੀ। ਨੀਵੀਂ ਪਾ ਪਾ ਤੁਰਦੇ ਵੇਖ ਚੰਦਰੀਏ ਵੀਰੇ, ਨੀ ਤੂੰ ਮਰ ਜੇ ਸਹਿੰਦੇ ਰਹਿਣਗੇ ਮਿਹਣੇ ਹੁਣ ਉਹ ਜ਼ਿੰਦਗੀ ਸਾਰੀ। ਕਿਉਂ ਨਾ ਸੋਚਿਆ ਕੀ ਹਾਲ ਹੋਊ ਮਗਰੋਂ ਘਰਦਿਆਂ ਦਾ, ਰੁਲ ਜਾਊ ਪਿਓ ਦਾਦੇ ਦੀ ਦੁਨੀਆ ਵਿੱਚ ਸਰਦਾਰੀ। ਚਿੱਠੀ ਰੱਖ ਸਿਰਹਾਣੇ, ਹਾਏ ਚਿੱਠੀ ਰੱਖ ਸਿਰਹਾਣੇ, ਤੂੰ ਤਾਂ ਤੁਰ ਗਈ ਬਾਪੂ ਦੇ। ਨੀ ਝੱਲੀਏ ਮੋਢੇ ਚੁੱਕ ਖਿਡਾਇਆ ਜਿਸਨੇ ਉਮਰ ਸਾਰੀ। ਪਾਲਿਆ ਤੇ ਪੜ੍ਹਾਇਆ ਦਿੱਤਾ ਤੈਨੂੰ ਪਹਿਨਣ ਨੂੰ, ਰੱਖਿਆ ਫੁੱਲਾਂ ਵਾਂਗੂ ਪਾ ਕੇ ਵਿੱਚ ਪਟਾਰੀ। ਐਨੇ ਸਾਲਾਂ ਦਾ ਮੋਹ ਪਲ ਵਿੱਚ ਭੁੱਲ ਗਈ ਨੀ ਤੂੰ ਝੱਲੀਏ, ਤੁਰ ਗਈ ਨਾਲ ਬੇਗਾਨੇ ਚੱਕ ਕੇ ਦੌਲਤ ਸਾਰੀ। ਮਾਤਾ ਤੇਰੀ ਪਾਪਣੇ ਛਾਤੀ ਪਿੱਟ ਪਿੱਟ ਰੋਂਦੀ ਏ, ਲਾ ਗਈ ਦਾਗ ਤੂੰ ਜਿਹਦੀ ਕੁੱਖ ਨੂੰ ਜਾਂਦੀ ਵਾਰੀ। ਕੁੜੀਆਂ ਜੰਮੀਆਂ ਦਾ ਦੁੱਖ ਦੂਜਾ ਨਾ ਕੋਈ ਮਾਪਿਆਂ ਨੂੰ, ਵੇ ਲੋਕੋ ਰੱਖ ਲਏ ਪੱਗ ਪਿਓ ਦੀ ਸਾਂਭ ਕੇ ਕੁੜੀ ਕੁਆਰੀ। ਵੇ ਲੋਕੋ ਰੱਖ ਲਏ ਪੱਗ ਪਿਓ ਦੀ ਸਾਂਭ ਕੇ ਕੁੜੀ ਕੁਆਰੀ। ਕੁੜੀਆਂ ਹੋਰ ਵੀ ਸੁਣਦੀਆਂ ਹੋਣਗੀਆਂ ਤੇਰੇ ਹਾਣ ਦੀਆਂ, ਨੀ ਤੂੰ ਮਰ ਜਾਏ ਬੈਠੇ ਮਾਂ ਪਿਓ ਨੂੰ ਗੱਲ ਦੱਸਿਓ ਦਿਲ ਦੀ ਸਾਰੀ। ਰੱਖਿਓ ਸੋਚ ਸਮਝ ਕੇ ਪੈਰ ਇਸ਼ਕ ਦੀ ਪੌੜੀ ਤੇ, ਨੀ ਕੁੜੀਓ ਕੀਤਾ ਗਲਤ ਫੈਸਲਾ ਚੁੱਭਦਾ ਜ਼ਿੰਦਗੀ ਸਾਰੀ। ਨੀ ਕੀਤਾ ਗਲਤ ਫੈਸਲਾ ਚੁੱਭਦਾ ਜ਼ਿੰਦਗੀ ਸਾਰੀ। ਜਿਹੜੇ ਠੱਗ ਲਿਜਾਂਦੇ ਭੋਲੀਆਂ ਭਾਲੀਆਂ ਕੁੜੀਆਂ ਨੂੰ, ਇੱਕ ਦਿਨ ਉਹਨਾਂ ਦੀ ਵੀ ਨੱਸਦੀ ਕੁੜੀ ਕੁਆਰੀ। ਵੇ ਲੋਕੋ ਇੱਕ ਦਿਨ ਉਹਨਾਂ ਦੀ ਵੀ ਨੱਸਦੀ ਕੁੜੀ ਕੁਆਰੀ।
ਆਪੇ ਭੱਜੀਆਂ ਦੇ ਘਰ ਮੱਖਣ ਮਲਾਰਾ ਵਸਦੇ ਨਾ, ਚੂਪਿਆ ਅੰਬ ਕਿਸੇ ਨੇ ਗਿਟਕ ਚਲਾ ਕੇ ਮਾਰੀ। ਨੀ ਚੂਪਿਆ ਅੰਬ ਕਿਸੇ ਨੇ ਤੇ ਗਿਟਕ ਚਲਾ ਕੇ ਮਾਰੀ। ਨੀ ਚੂਪਿਆ ਅੰਬ ਕਿਸੇ ਨੇ ਤੇ ਗਿਟਕ ਚਲਾ ਕੇ ਮਾਰੀ।